ਸਾਹਿਬ ਜੀ ਮੈਂ ਡਾਕਟਰ ਮਨੀਰ ਸਿੰਘ ਐਮਐਲਏ ਬਨਾਰਾ ਜੱਤੀ ਅੱਜ ਮੈਂ ਬਤੌਰ ਸਿਹਤ ਮੰਤਰੀ ਨਹੀਂ ਬਲਕਿ ਆਪਣੇ ਬਨਾਰਾ ਜੱਤੀ ਦੇ ਹਲਕੇ ਦੇ ਵਿੱਚ ਰੰਗਲਾ ਪੰਜਾਬ 'ਚ ਬਣਾਉਣਾ ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ ਹੈ 96 ਤੋਂ 97% ਲੋਕ ਜਿਹੜੇ ਨੇ ਉਹ ਮਹੱਲਾ ਕਲੀਨਿਕ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ। ਮਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ। ਦੋ ਹਫ਼ਤੇ ਤੋਂ ਖੰਗ ਨੇ ਬਹੁਤ ਪਰੇਸ਼ਾਨ ਕਰਾਇਆ ਤੇ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦੁਆਇਆਂ ਲੈ ਅੰਦਰ ਆਇਆ ਫਿਰ ਇੱਥੇ ਆ ਕੇ ਲੱਤੀ ਜੀ ਟੈਟ ਫ੍ਰੀ ਹੋਇਆ ਇੱਥੋਂ ਮੈਂ ਠੀਕ ਹੋ ਗਿਆ ਹੁਣ ਮੈਂ ਠੀਕ ਹਾਂ ਬਿਲਕ ਖਾਂਦਾਰ ਮੁਹੱਲਾ ਕਲੀਨਿਕਾ ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਆ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ ਜਿੱਥੇ ਦਵਾਈ ਲੈਣੀ ਆ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਆ ਟੋਟਲ ਪੇਪਰਲੈਸ ਹੈ ਮਾਨਤਾਵਲੇ ਬਹੁਤ ਵਧੀਆ ਉਪਰਾਲਾ ਕੀਤਾ ਵਧੀਆ ਕੰਮ ਕਰਿਆ ਸਰਕਾਰ ਨੇ ਗਰੀਬਾਂ ਦਾ ਭਲਾ ਕਰਤਾ ਪੰਜਾਬ ਵਿੱਚ ਕੀ ਜਾਂਦਾ ਹੈ ਬਾਕੀ ਦੇ ਕੰਮ ਬਾਅਦ ਪਹਿਲਾਂ ਸੇਹ ਜ਼ਰੂਰੀ ਹੈ ਸੋ ਅਸੀਂ ਜਦੋਂ ਸੋਚ ਚੁੱਕੀ ਤਾਂ ਪਹਿਲੇ ਹੀ ਸਾਡਾ ਰੀਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟਾਪ ਕਲਾਸ ਦਾ ਇਲਾਜ ਹੋਵੇ ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਸ਼ਾਨ ਨਹੀਂ ਕਰ ਰਿਹਾ ਤੁਹਾਡੇ ਤੇ ਮੇਰਾ ਫਰਜ ਹੈ ਜੀ ਮਦਦੌਰ ਐਮਐਲਏ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਉਹਨਾਂ ਨੇ ਸਾਨੂੰ ਕਿਹਾ ਸਾਨੂੰ ਉਹਦਾ ਆਦੇਸ਼ ਹੋਇਆ ਕਿ ਸਰਕਾਰ ਤੁਹਾਡੇ ਦੁਆਰ ਤੇ ਸਾਰੇ ਪਿੰਡਾਂ ਚ ਜਾਣਾ ਜਿਹੜੇ ਵੋਟਾ ਮੰਗਣ ਗਏ ਸੀ ਇਕੱਲੀ ਇਕੱਲੀ ਮੁਸ਼ਕਲ ਸੁਣਨੀ ਹੈ ਮਸਲੇ ਦਾ ਹੱਲ ਕਰਨਾ ਮੈਂ ਸਾਰੇ ਅਫਸਰ ਸਬੰਧ ਐਡੀਸੀ ਵਰਕਰ ਐਸਟੀਐਮ ਆਪਣੇ ਸਿਮਰ ਸਾਹਿਬ ਜੀ ਸਾਰੇ ਮਹਿਕਮਿਆਂ ਦੇ ਜਿਹੜੇ ਕਰਮਚਾਰੀਆਂ ਨਾਲ ਲੈ ਕੇ ਆਇਆ ਕਿਉਂਕਿ ਇਹ ਸਾਰੀਆਂ ਸਮੱਸਿਆ ਦਾ ਜਿਹੜਾ ਹੱਲ ਹੈ ਮੁੱਖੇ ਤੇ ਕੀਤਾ ਜਾ ਰਿਹਾ ਹੈ ਉਹਨਾਂ ਦੇ ਪਿੰਡ ਦੇ ਵਿੱਚ ਜਿਵੇਂ ਮੈਂ ਹੁਣ ਅਸੀਂ ਇਹ ਭਰਾੜਾ ਪਿੰਡ ਦੇ ਵਿੱਚ ਆ ਕਿ ਉਹਨਾਂ ਦੀ ਜਿਹੜੀ ਹੈਗੀ ਆ ਉਹ ਸਕੂਲ ਦੀ ਸੜਕ ਬਣ ਗਈ ਆ, ਕੁਰੀਆਂ ਬਣ ਰਹੀਆਂ, ਵਾਟਰ ਪੂਲ ਲੱਗਿਆ ਤੇ ਕਿਹੜੇ-ਕਿਹੜੇ ਕੰਮ ਉਹਨਾਂ ਦੇ ਆਉਣ ਵਾਲੇ ਹਫ਼ਤੇ ਚੋਂਗੇ, ਕਿਹੜੇ ਮਹੀਨੇ ਚੋਂਗੇ, ਕਿਹੜੇ ਛੇ ਮਹੀਨੇ ਚੋਂਗੇ। ਜਿਹੜੀ ਕੋਈ ਨਵੀਂ ਸੜਕ ਪਾਣੀ ਆ ਉਹਨੂੰ ਟਾਈਮ ਲੱਗ ਸਕਦਾ। ਬਾਕੀ ਸਾਰੇ ਜਿਹੜੇ ਕੰਮ ਹੈ ਪਿੰਡ ਦੇ ਛੱਪੜ ਦੀ ਸਫਾਈ ਦਾ ਜਿਹੜਾ ਹੈਗਾ, ਉਹ ਲਿਕੁਇਡ ਵੇਸਟ ਮੈਨੇਜਮੈਂਟ ਦਾ ਪਲਾਨ ਬਣ ਗਿਆ, ਉਹ ਚੱਲਦਾ ਹੋ ਜਾਏਗਾ 1 ਮਹੀਨੇ ਦੇ ਵਿੱਚ। ਸੋ ਹਰ ਚੀਜ਼ ਦੀ ਟਾਈਮ ਲਾਈਨ ਦੇ ਰਹੇ ਆ। ਜਿਸ ਤਰ੍ਹਾਂ ਜਿਹਨੂੰ ਰਾਸ਼ਨ ਨਹੀਂ ਮਿਲਦਾ ਜੀ ਜਿਹਨੂੰ ਪੈਨਸ਼ਨ ਦੀ ਦਿੱਕਤ ਹੈ ਜੀ ਜਿਹੜੇ ਸਾਡੇ ਕੋਲ ਸਕੂਲ ਦੀ ਆਂਗਣਵਾੜੀ ਦੀ ਦਿੱਕਤ ਹੈ ਅਸੀਂ ਇਹ ਪ੍ਰਣ ਕੀਤਾ ਕਿ ਹਰ ਪਿੰਡ ਦੇ ਵਿੱਚ ਖੇਡਾਂ ਅਸਲੀ ਆਂਗਣਵਾੜੀ ਏ ਕਲਾਸ ਹੋਣੀ ਚਾਹੀਦੀ ਆ ਸਿਹਤ ਸੁਰਤਾ ਹਰ ਪਿੰਡ ਤੱਕ ਪਹੁੰਚਾਣੀ ਆ ਉਹਦੇ ਵਾਸਤੇ ਸਾਡੇ ਕੋਲ ਜਿਹੜੀਆਂ 5 ਜਿਹੜੀਆਂ ਹੈਗੀਆਂ ਉਹ ਮੋਬਾਈਲ ਮੈਡੀਕਲ ਯੂਨਿਟ ਅਸੀਂ ਅਰੇਂਜ ਕੀਤੇ ਐ ਐਨ ਜੀਓ ਸਾਡੀ ਮਦਦ ਕਰਦੀ ਆ ਉਹਦੇ ਵਿੱਚ ਤੇ ਹਰ ਪਿੰਡ ਦੇ ਵਿੱਚ ਜਿਹੜੀ ਆ ਗਈ ਆ ਬਜੱਗਾ ਤੇ ਪਿੰਡ ਦੇ ਬੱਚਿਆਂ ਨੂੰ ਇਹ ਰੱਖਿਆ ਦੇ ਕੇ ਬੱਚਿਆਂ ਨੂੰ ਜਿਹੜੇ ਪ੍ਰਾਇਮਰੀ ਤੋਂ ਬਾਅਦ ਇੱਥੇ ਪ੍ਰਾਇਮਰੀ ਸਕੂਲ ਆ ਉਹਨਾਂ ਨੂੰ ਹਾਈ ਸਕੂਲ ਫਿਰ ਹਾਇਰ ਸਕੂਲ ਫਿਰ ਕਾਲਜ ਤੱਕ ਪਹੁੰਚਾਣਾ ਉਹਦੇ ਵਾਸਤੇ ਟਰਾਂਸਪੋਰਟ ਦੇਣੀ ਤੇ ਸਾਰਾ ਅਸੀਂ ਲੋਕਾਂ ਦੇ ਨਾਲ ਮਿਲ ਕੇ ਜਿੱਦਾਂ ਮੁੱਖ ਮੰਤਰੀ ਸਾਹਿਬ ਨੇ ਬੋਲਿਆ ਸੀ ਉਸ ਅਸਰ ਕਰਾਇਆ ਖੇਡਣ ਦਾ ਮੌਕਾ ਬਾੜਨ ਦਾ ਮੌਕਾ ਬੱਚੇ ਸਿਖਾਈ ਕਰਨੀ ਆ ਰੋਜ਼ਗਾਰ ਕਿੱਦਾਂ ਦੇਣਾ ਪੈਂਦੇ ਲੋਕਾਂ ਨੂੰ ਇਹ ਸਾਰੇ ਮਸਲੇ ਲੋਕਾਂ ਨਾਲ ਵਿਚਾਰ ਚਰਚਾ ਪੰਦਰਾ ਵੀ ਕਰ ਰਹੇ ਆ ਔਰ ਲੋਕਾਂ ਜਿਹੜੇ ਆ ਗਏ ਉਹਨਾਂ ਦੇ ਰੋਜ਼ਮਰਾਂ ਦੇ ਮਸਲੇ ਗੜੀਆਂ ਦੇ ਨਾਲੀਆਂ ਦੇ ਸਟਰੀਟ ਲਾਈਟ ਦੇ ਪੁਰਾਣੂ ਰਾਸ਼ਨ ਦੇ ਪੈਨਸ਼ਨਾਂ ਦੇ ਮਿਲਕਾ ਦੇ ਇਹ ਸਾਰੇ ਮਸਲੇ ਹੌਂਦ ਸਪੋਰਟ ਆ ਰਹੀ ਕਰਦੇ ਤੇ ਇਹ ਸਾਡਾ ਪੁਰਾਣਾ ਨਗਰ ਕਦਰ ਮੈਂ 9 ਪਿੰਡਾਂ 'ਚ ਹਰ ਵੀਕੈਂਡ ਤੇ ਕਿਉਂਕਿ ਮੇਰੇ ਕੋਲੇ ਸਭਾ ਹੁੰਦਾ ਹਰ ਸ਼ਨੀਵਾਰ ਐਤਵਾਰ ਨੂੰ ਮੈਂ 9 ਪਿੰਡਾਂ ਜਾਣਾ ਇਸੇ ਤਰ੍ਹਾਂ ਸਾਰੇ ਪਿੰਡਾਂ 'ਵਾਂ ਚਾਹੂੰਗਾ ਔਰ ਇਹ ਮੇਰਾ 6 ਤੋਂ 8 ਮਹੀਨੇ ਬਾਅਦ ਸਰਕਲ ਬਣੇਗਾ ਤੇ ਲਗਾਤਾਰ ਜਿਹੜੇ ਆ ਗਏ ਇਹ ਚੱਲਦਾ ਰਹੇਗਾ ਸੋ ਐਮਐਲਏ ਤੁਹਾਡਾ ਐਮਐਲਏ ਤੁਹਾਡੇ ਦੁਆਰ बहुत बहुत देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर